Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +1 ਪੋਲੀਟੀਕਲ ਸਾਇੰਸ ਦੀ ਸਾਲਾਨਾ ਪ੍ਰੀਖਿਆ ਮਾਰਚ 2024 ਚ ਜਿਹੜੀ ਹੋਣੀ ਹੈ, ਉਹਦੇ ਸਬੰਧ ਚ ਸੈਂਪਲ ਪੇਪਰ ਸੋਲਿਊਸ਼ਨ ਹੱਲ ਦੇ ਨਾਲ ਤੁਹਾਡੇ ਕੋਲ ਹੈ। ਸੋ ਇਹੋ ਹੀ ਪੇਪਰ, ਨਵਾਂ ਪੇਪਰ ਪੈਟਰਨ ਜਿਹੜਾ ਇਸ ਸਾਲ ਦਾ, ਉਹਦੇ ਅਨੁਸਾਰ ਇਹ ਪੇਪਰ ਬਣਾਇਆ ਗਿਆ, strictly according to Punjab school ਸਿੱਖਿਆ ਬੋਰਡ ਦੀਆਂ ਹਦਾਇਤਾਂ ਅਨੁਸਾਰ। ਸੋ ਹਾਲਾਂਕਿ ਪੇਪਰ ਜਿਹੜਾ ਆਪਣੇ ਆਪਣੇ ਸਕੂਲ ਦੇ ਅਧਿਆਪਕਾਂ ਨੇ ਤਿਆਰ ਕਰਨਾ ਹੁੰਦਾ, ਪਰ ਫਿਰ ਵੀ ਇੱਕ ਸੈਂਪਲ ਪੇਪਰ ਦੇ ਤੌਰ 'ਤੇ ਤੁਹਾਡੇ ਸਾਹਮਣੇ ਪੇਸ਼ ਹੈ +1 ਪੋਲੀਟੀਕਲ ਸਾਇੰਸ ਦਾ ਇਹ ਪੇਪਰ। ਸੋ Annual Exam 2023-24, +1 Political Science, ਕੁੱਲ ਅੰਕ 80, ਸਮਾਂ 3 ਘੰਟੇ। ਭਾਗ ਊੜਾ ਦੇ 35 ਕੁਐਸਚਨ ਨੇ ਬੇਟਾ, 35 ਕੁਐਸਚਨਸ। ਪਹਿਲਾ ਕੁਐਸਚਨ ਹੈਗਾ ਰਾਜਨੀਤੀ, ਇੱਕ ਇੱਕ ਅੰਕ ਵਾਲੇ 35 ਪ੍ਰਸ਼ਨ ਨੇ। ਰਾਜਨੀਤੀ ਸ਼ਾਸਤਰ ਨਾਲ ਸੰਬੰਧਿਤ ਪੁਸਤਕ ਪੋਲਿਟਿਕਸ ਕਿਸ ਨੇ ਲਿਖੀ? ਅਰਸਤੂ ਨੇ ਲਿਖੀ, ਸਹੀ ਆਨਸਰ। ਦੂਜਾ ਪ੍ਰਸ਼ਨ, ਪੋਲਿਸ ਸ਼ਬਦ ਕਿਸ ਭਾਸ਼ਾ ਨਾਲ ਸੰਬੰਧਿਤ ਹੈ? ਯੂਨਾਨੀ। ਹੇਠ ਲਿਖਿਆਂ ਵਿੱਚੋਂ ਕਿਹੜਾ ਮੌਲਿਕ ਅਧਿਕਾਰ ਨਹੀਂ ਹੈ? ਸੂਚਨਾ ਦਾ ਅਧਿਕਾਰ ਮੌਲਿਕ ਅਧਿਕਾਰ ਨਹੀਂ, ਸੁਤੰਤਰਤਾ ਦਾ ਅਧਿਕਾਰ ਵੀ ਮੌਲਿਕ ਅਧਿਕਾਰ ਹੈ, ਸ਼ੋਸ਼ਣ ਵਿਰੁੱਧ ਵੀ ਮੌਲਿਕ ਅਧਿਕਾਰ ਹੈ। ਹੇਠ ਲਿਖਿਆਂ ਵਿੱਚੋਂ ਚੌਥਾ, ਹੇਠ ਲਿਖਿਆਂ ਵਿੱਚੋਂ ਕਿਹੜਾ ਚੰਗੇ ਨਾਗਰਿਕ ਦਾ ਗੁਣ ਨਹੀਂ ਹੈ? ਚੰਗੇ ਨਾਗਰਿਕ ਦਾ ਗੁਣ ਨਹੀਂ ਹੈਗਾ ਅੰਧ ਰਾਸ਼ਟਰਵਾਦ। ਰਾਜ ਪ੍ਰਤੀ ਵਫਾਦਾਰੀ ਵੀ ਗੁਣ ਹੈ, ਇਮਾਨਦਾਰੀ ਵੀ ਗੁਣ ਹੈ, ਕਰਤੱਵ ਪਾਲਣ ਵੀ ਗੁਣ ਹੈ। ਸੋ ਜਿਹੜਾ ਅੰਧ ਰਾਸ਼ਟਰਵਾਦ ਆਪਸ਼ਨ ਹੈ, ਇਹ ਇਹਦਾ ਆਨਸਰ ਹੈ। ਪੰਜਵਾਂ ਪ੍ਰਸ਼ਨ, ਭਾਰਤੀ ਸੰਵਿਧਾਨ ਦੇ ਨਿਰਮਾਣ ਕਰਨ ਵਾਲੀ ਸਭਾ ਦੀ ਖਰੜਾ ਕਮੇਟੀ ਦੇ ਪ੍ਰਧਾਨ ਕੌਣ ਸਨ, ਯਾਨੀ ਚੇਅਰਮੈਨ ਕੌਣ ਸਨ? Doctor BR Ambedkar. ਛੇਵਾਂ ਪ੍ਰਸ਼ਨ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਕਿਸ ਦੇਸ਼ ਦੇ ਸੰਵਿਧਾਨ ਤੋਂ ਲਏ ਗਏ ਹਨ? ਇਹਦਾ ਸਹੀ ਆਪਸ਼ਨ ਹੈ ਆਇਰਲੈਂਡ। ਸੱਤਵਾਂ ਪ੍ਰਸ਼ਨ, ਰਾਸ਼ਟਰਪਤੀ ਦੇ ਅਹੁਦੇ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਸਹੀ ਉੱਤਰ ਹੈ 35 ਸਾਲ, 35 ਇਅਰਸ। ਅੱਠਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਦਾ ਜ਼ਰੂਰੀ ਤੱਤ ਨਹੀਂ ਹੈ? ਏਕਤਾ ਨਹੀਂ ਹੈ। ਜਨਸੰਖਿਆ ਵੀ ਹੈ, ਨਿਸ਼ਚਿਤ ਭੂਮੀ ਵੀ ਹੈ, ਸਰਕਾਰ ਵੀ ਹੈ, ਏਕਤਾ ਸਹੀ ਆਨਸਰ ਇੱਥੇ। ਨੌਵਾਂ ਪ੍ਰਸ਼ਨ, ਲੋਕਤੰਤਰ ਲੋਕਾਂ ਰਾਹੀਂ, ਲੋਕਾਂ ਲਈ ਤੇ ਲੋਕਾਂ ਦੀ ਸਰਕਾਰ ਹੈ, ਇਹ ਕਥਨ ਕਿਸ ਦਾ ਹੈ? ਅਬਰਾਹਮ ਲਿੰਕਨ ਦਾ ਕਥਨ ਹੈ। 10ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਸਦੀ ਸਰਕਾਰ ਦਾ ਔਗੁਣ ਹੈ? ਕਮਜ਼ੋਰ ਸਰਕਾਰ।
11ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਸੰਘਾਤਮਕ ਸਰਕਾਰ ਦੀ ਵਿਸ਼ੇਸ਼ਤਾ ਨਹੀਂ ਹੈ। ਇਕਹਿਰੀ ਸ਼ਾਸਨ ਪ੍ਰਣਾਲੀ, ਇਹ ਵਿਸ਼ੇਸ਼ਤਾ ਨਹੀਂ ਹੈ, ਬਾਕੀ ਸਾਰੀਆਂ ਵਿਸ਼ੇਸ਼ਤਾਵਾਂ ਹੈਗੀਆਂ ਨੇ। ਇਹ ਇਹਦਾ ਆਨਸਰ ਹੈ। 12ਵਾਂ, ਨਾਗਰਿਕ ਕਿੰਨੀ ਕਿਸਮ ਦੇ ਹੁੰਦੇ ਹਨ? ਉੱਤਰ ਹੈ 2, ਰਾਜਕ੍ਰਿਤ ਨਾਗਰਿਕਤਾ ਤੇ ਜਨਮ ਤੋਂ ਨਾਗਰਿਕਤਾ। ਹੇਠ ਲਿਖਿਆਂ ਵਿੱਚੋਂ ਕਿਹੜੀ ਨਾਗਰਿਕਤਾ ਪ੍ਰਾਪਤ ਕਰਨ ਦੀ ਵਿਧੀ ਨਹੀਂ ਹੈ? ਲੰਬੀ ਗੈਰ ਹਾਜ਼ਰੀ ਸਹੀ ਉੱਤਰ ਹੈ। 14ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਪੂਰਨ ਰਾਜ ਨਹੀਂ ਹੈ? 14ਵਾਂ ਪ੍ਰਸ਼ਨ ਦਾ ਆਨਸਰ ਹੈ ਮਹਾਰਾਸ਼ਟਰ। ਬਾਕੀ ਸਾਰੇ ਸੰਪੂਰਨ ਰਾਜ ਨੇ, ਭਾਰਤ ਵੀ, ਸ਼੍ਰੀਲੰਕਾ ਵੀ, ਪਾਕਿਸਤਾਨ ਵੀ। 15ਵਾਂ, ਸੁਤੰਤਰਤਾ ਦੇ ਕਿੰਨੇ ਪਹਿਲੂ ਹੁੰਦੇ ਹਨ? 2, ਨਕਾਰਾਤਮਕ ਤੇ ਸਕਾਰਾਤਮਕ। ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ, ਕਿਸ ਦਾ ਕਥਨ ਹੈ? ਗਵਰਨਰ ਦਾ। ਭਾਰਤ ਕਿਸ ਤਰ੍ਹਾਂ ਦਾ ਰਾਜ ਹੈ? ਪ੍ਰਭੂਸੱਤਾ ਸੰਪੰਨ ਰਾਜ, ਧਰਮ ਨਿਰਪੱਖ ਰਾਜ, ਲੋਕਤੰਤਰੀ ਰਾਜ ਜਾਂ ਉਪਰੋਕਤ ਸਾਰੇ? ਸਹੀ, ਉਪਰੋਕਤ ਸਾਰੇ। ਮੋਟਰ। 18ਵਾਂ ਪ੍ਰਸ਼ਨ, ਸੰਵਿਧਾਨ ਦੀ ਸੋਧ ਅਧੀਨ ਮੌਲਿਕ ਕਰਤੱਵਾਂ ਨੂੰ ਸੰਵਿਧਾਨ ਵਿੱਚ ਸ਼ਾਮਲ ਕੀਤਾ ਗਿਆ ਹੈ। ਕਿਹੜੀ ਸੋਧ ਅਧੀਨ ਮੌਲਿਕ ਕਰਤੱਵ ਜਿਹੜੇ ਸ਼ਾਮਲ ਕੀਤੇ ਗਏ ਨੇ? 44ਵੀਂ ਸੋਧ। 19ਵਾਂ ਕੁਐਸਚਨ, ਕਿਹੜੀ ਲੋਕਤੰਤਰ ਦੀ ਜ਼ਰੂਰੀ ਸ਼ਰਤ ਨਹੀਂ ਹੈ? ਆਰਥਿਕ ਸਮਾਨਤਾ ਜ਼ਰੂਰੀ ਸ਼ਰਤ ਨਹੀਂ ਹੈ। 20ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਸੁਤੰਤਰਤਾ ਨਹੀਂ ਹੈ? ਕੰਮ ਦਾ ਅਧਿਕਾਰ ਰਾਜਨੀਤਿਕ ਸੁਤੰਤਰਤਾ ਵਿੱਚ ਨਹੀਂ ਆਉਂਦਾ। 21ਵਾਂ, ਭਾਰਤ ਦੇ ਵਰਤਮਾਨ ਰਾਸ਼ਟਰਪਤੀ ਦਾ ਨਾਮ ਦੱਸੋ। ਸ਼੍ਰੀਮਤੀ ਦ੍ਰੌਪਦੀ ਮੁਰਮੂ ਭਾਰਤ ਦੇ ਰਾਸ਼ਟਰਪਤੀ ਨੇ। ਸੰਘਾਤਮਕ ਸਰਕਾਰ ਵਧੇਰੇ ਖਰਚੀਲੀ ਹੁੰਦੀ ਹੈ, ਇਹ ਸਹੀ ਹੈ ਜਾਂ ਗਲਤ ਹੈ? ਬਿਲਕੁਲ ਸਹੀ ਸਟੇਟਮੈਂਟ ਹੈ। 23ਵਾਂ ਪ੍ਰਸ਼ਨ, ਪ੍ਰਸਤਾਵਨਾ ਨਿਆਂਯੋਗ ਹੈ, ਇਹ ਸਟੇਟਮੈਂਟ ਗਲਤ ਹੈ। ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਅਰਸਤੂ ਨੂੰ। 25ਵਾਂ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ? 26 ਜਨਵਰੀ 1950 ਨੂੰ। 26ਵਾਂ, ਪ੍ਰਭੂ ਸੱਤਾ ਡੈਸ਼ ਪ੍ਰਕਾਰ ਦੀ ਹੁੰਦੀ ਹੈ। ਦੋ ਪ੍ਰਕਾਰ ਦੀ ਹੁੰਦੀ ਹੈ, ਅੰਦਰੂਨੀ ਪ੍ਰਭੂ ਸੱਤਾ ਤੇ ਬਾਹਰੀ ਪ੍ਰਭੂ ਸੱਤਾ। ਰਾਜ ਦੇ ਨਿਰਦੇਸ਼ਕ ਸਿਧਾਂਤ ਧਾਰਾ ਡੈਸ਼ ਤੋਂ ਡੈਸ਼ ਤੱਕ ਹਨ। ਇਹ ਨੇ ਧਾਰਾ 36 ਤੋਂ 51 ਤੱਕ। ਸੰਸਦੀ ਸਰਕਾਰ ਦਾ ਕੋਈ ਇੱਕ ਗੁਣ ਦੱਸੋ। ਸੰਸਦੀ ਸਰਕਾਰ ਜ਼ਿੰਮੇਵਾਰ ਸਰਕਾਰ ਹੁੰਦੀ ਹੈ। ਸੰਘਾਤਮਕ ਸਰਕਾਰ ਦੀ ਕੋਈ ਇੱਕ ਵਿਸ਼ੇਸ਼ਤਾ ਦੱਸੋ। ਸੰਘਾਤਮਕ ਸਰਕਾਰ ਵਿੱਚ ਸ਼ਕਤੀਆਂ ਦੀ ਵੰਡ ਹੁੰਦੀ ਹੈ ਤੇ ਦੋਹਰਾ ਸ਼ਾਸਨ ਪ੍ਰਬੰਧ ਹੁੰਦਾ ਹੈ। ਰਾਸ਼ਟਰੀ ਸੰਕਟ ਕੌਣ ਘੋਸ਼ਿਤ ਕਰ ਸਕਦਾ ਹੈ? ਰਾਸ਼ਟਰਪਤੀ। ਪਲੈਟੋ ਅਨੁਸਾਰ ਰਾਜ ਦੀ ਜਨਸੰਖਿਆ ਕਿੰਨੀ ਹੋਣੀ ਚਾਹੀਦੀ ਹੈ? 50, 100, 40। ਸਰਕਾਰ ਦੇ ਅੰਗਾਂ ਦਾ ਨਾਮ ਲਿਖੋ। ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ। ਪ੍ਰਸਤਾਵਨਾ ਕਿਹਨਾਂ ਸ਼ਬਦਾਂ ਨਾਲ ਸ਼ੁਰੂ ਹੁੰਦੀ ਹੈ? ਅਸੀਂ ਭਾਰਤ ਦੇ ਲੋਕ। ਧਾਰਾ 32 ਕਿਸ ਅਧਿਕਾਰ ਨਾਲ ਸੰਬੰਧਿਤ ਹੈ? ਸੰਵਿਧਾਨਕ ਉਪਾਵਾਂ ਦੇ ਨਾਲ। 35ਵਾਂ, ਹਾਈ ਕੋਰਟ ਦੇ ਜੱਜ ਕਿੰਨੀ ਉਮਰ ਤੱਕ ਅਹੁਦੇ ਤੱਕ ਰਹਿ ਸਕਦੇ ਨੇ? 62 ਸਾਲ ਤੱਕ। ਸੋ ਇਹ ਬੇਟਾ ਛੋਟੇ ਕੁਐਸਚਨ ਸੀਗੇ, 35 ਕੁਐਸਚਨ ਇੱਕ ਇੱਕ ਨੰਬਰ ਦੇ ਤੁਹਾਡੇ ਇਸ ਸਾਲ ਦੇ ਪੈਟਰਨ ਅਨੁਸਾਰ। ਅਗਲੇ ਤਿੰਨ ਤਿੰਨ ਨੰਬਰ ਦੇ ਪ੍ਰਸ਼ਨ ਨੇ, ਤਿੰਨ ਅੰਕਾਂ ਵਾਲੇ ਪ੍ਰਸ਼ਨ ਨੇ, ਕੋਈ ਪੰਜ ਪ੍ਰਸ਼ਨ ਕਰਨੇ ਹੁੰਦੇ ਨੇ ਅੱਠਾਂ ਵਿੱਚੋਂ। ਸੋ ਇਹਦਾ ਮੈਂ ਆਨਸਰ ਨਹੀਂ ਦਿਆਂਗਾ, ਆਨਸਰ ਤੁਸੀਂ ਆਪਣੀਆਂ ਬੁੱਕਸ ਵਿੱਚੋਂ ਜਾਂ ਮੇਰੀ ਵੀਡੀਓਜ਼ ਦੇਖ ਲਓ। ਮੇਰੇ ਚੈਨਲ 'ਤੇ ਜਾ ਕੇ ਪਲੇਲਿਸਟ ਦੇਖੋ ਅਤੇ ਵੀਡੀਓ ਦੇਖੋਗੇ, ਤੁਹਾਨੂੰ ਇਹ ਸਾਰੇ ਆਨਸਰ ਮਿਲ ਜਾਣਗੇ ਵੀਡੀਓਜ਼ ਦੇ ਵਿੱਚ। ਰਾਜ ਦੀਆਂ ਜ਼ਰੂਰੀ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਲੋਕਤੰਤਰ ਦੀ ਸਫਲਤਾ ਲਈ ਤਿੰਨ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਚੰਗੇ ਨਾਗਰਿਕ ਦੇ ਗੁਣ ਦੱਸੋ। ਕੋਈ ਤਿੰਨ ਉਦਾਰਵਾਦੀ ਨਿਰਦੇਸ਼ਕ ਸਿਧਾਂਤ ਦੱਸੋ। ਸੁਤੰਤਰਤਾ ਦੀਆਂ ਕੋਈ ਤਿੰਨ ਕਿਸਮਾਂ ਲਿਖੋ। ਨਾਗਰਿਕਤਾ ਪ੍ਰਾਪਤ ਕਰਨ ਦੀਆਂ ਵਿਧੀਆਂ ਦੱਸੋ। ਰਾਜ ਦੀ ਬਣਤਰ ਬਾਰੇ ਲਿਖੋ ਅਤੇ ਸੁਪਰੀਮ ਕੋਰਟ ਦੇ ਜੱਜਾਂ ਦੀਆਂ ਯੋਗਤਾਵਾਂ ਲਿਖੋ। ਸੋ ਇਹ ਤਿੰਨ ਤਿੰਨ ਨੰਬਰ ਦੇ ਕੁਐਸਚਨ ਸੀਗੇ, ਜਿਹਦੇ ਆਨਸਰ ਤੁਸੀਂ ਆਪਣੀਆਂ ਬੁੱਕਸ 'ਚੋਂ ਜਾਂ ਮੇਰੇ ਵੀਡੀਓਜ਼ ਵਿੱਚੋਂ ਦੇਖ ਸਕਦੇ ਹੋ ਜਾਂ ਐਜੂਕੇਅਰ ਐਪ 'ਤੇ ਵੀ ਦੇਖ ਸਕਦੇ ਹੋ। 6-6 ਨੰਬਰ ਦੇ ਵੱਡੇ ਪ੍ਰਸ਼ਨ ਨੇ ਜਿਹੜੇ ਆਪਸ਼ਨ ਹੁੰਦਾ ਵਾ ਬੇਟਾ, ਦੋਵਾਂ 'ਚੋਂ ਇੱਕ ਹੀ ਕਰਨਾ ਹੁੰਦਾ, ਠੀਕ ਹੈ। ਸੋ ਤਿੰਨ ਪ੍ਰਸ਼ਨ ਤੁਸੀਂ ਕਰਨੇ ਨੇ 6-6 ਨੰਬਰ ਦੇ। ਰਾਜਨੀਤੀ ਸ਼ਾਸਤਰ ਦੇ ਖੇਤਰ ਦਾ ਵਰਣਨ ਕਰੋ ਜਾਂ ਸੰਵਿਧਾਨ ਵਿੱਚ ਸ਼ਾਮਲ ਮੌਲਿਕ ਅਧਿਕਾਰਾਂ ਦਾ ਵਰਣਨ ਕਰੋ, ਇਹਨਾਂ ਦੋਵਾਂ ਵਿੱਚੋਂ ਇੱਕ ਕਰਨਾ। ਸੰਸਦੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਵਰਣਨ ਕਰੋ ਜਾਂ ਰਾਸ਼ਟਰਪਤੀ ਸ਼ਕਤੀਆਂ ਵਰਣਨ ਕਰੋ, ਦੋਵਾਂ ਵਿੱਚੋਂ ਵੀ ਇੱਕ ਕਰਨਾ। ਨੈਕਸਟ ਹੈਗਾ, ਰਾਜ ਦੇ ਜ਼ਰੂਰੀ ਤੱਤਾਂ ਦਾ ਵਰਣਨ ਕਰੋ ਜਾਂ ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਦਾ ਵਰਣਨ ਕਰੋ, ਦੋਵਾਂ ਵਿੱਚੋਂ ਇੱਕ ਕਰਨਾ, ਠੀਕ ਹੈ। ਇਸ ਤਰ੍ਹਾਂ 6 ਪ੍ਰਸ਼ਨਾਂ ਵਿੱਚੋਂ ਤਿੰਨ ਵੱਡੇ ਪ੍ਰਸ਼ਨ ਕਰਨੇ ਹੁੰਦੇ ਆ। ਸੋ ਸੱਸੇ ਭਾਗ ਵਿੱਚ 12 ਅੰਕ ਦਾ ਪੈਰਾ ਹੈ। ਇਸ ਪੈਰੇ ਦੇ ਵਿੱਚ ਸਾਰੇ ਜਿਹੜੇ ਹੇਠਾਂ ਪ੍ਰਸ਼ਨ ਦਿੱਤੇ ਨੇ, ਸਾਰੇ ਇਸ ਪੈਰੇ 'ਚ ਮੌਜੂਦ ਨੇ। ਮੈਂ ਫਟਾਫਟ ਕੁਐਸਚਨ ਦੱਸ ਦਿੰਦਾ ਵਾਂ, ਆਨਸਰ ਡਾਇਰੈਕਟ ਤੁਹਾਨੂੰ ਦੱਸੀ ਜਾਵਾਂਗਾ।
ਭਾਰਤ ਡੈਸ਼ ਨੂੰ ਪੂਰਨ ਰੂਪ ਵਿੱਚ ਲੋਕਤੰਤਰੀ ਗਣਰਾਜ ਬਣਿਆ 26 ਜਨਵਰੀ 1950। ਦੂਜੇ ਪ੍ਰਸ਼ਨ ਉੱਤਰ ਹੈ, ਸੰਸਦੀ ਸਰਕਾਰ, ਸੰਸਦੀ ਪ੍ਰਣਾਲੀ ਦੀ ਸਰਕਾਰ ਉੱਪਰ ਬਰਤਾਨੀਆ ਦਾ ਪ੍ਰਭਾਵ ਹੈ, ਸਹੀ। ਨਿਰਦੇਸ਼ਕ ਸਿਧਾਂਤ ਲਈ ਅਸੀਂ ਕਿਸ ਦੇਸ਼ ਦੇ ਰਿਣੀ ਹਾਂ? ਆਇਰਲੈਂਡ ਦੇ। ਸੰਵਿਧਾਨ ਵਿੱਚ ਕਿੰਨੇ ਮੌਲਿਕ ਅਧਿਕਾਰ ਦਿੱਤੇ, ਕਿੰਨੇ ਮੌਲਿਕ ਕਰਤੱਵ ਨੇ? ਅਧਿਕਾਰ ਤੇ ਕਿੰਨੇ ਮੌਲਿਕ ਕਰਤੱਵ ਨੇ? 6 ਮੌਲਿਕ ਅਧਿਕਾਰ ਨੇ ਤੇ 11 ਮੌਲਿਕ ਕਰਤੱਵ ਨੇ। ਅਮਰੀਕਾ ਦੇ ਸੰਵਿਧਾਨ ਵਿੱਚ ਕਿੰਨੀਆਂ ਧਾਰਾਵਾਂ ਨੇ? 7, 7। ਲਾਸਟ ਕੁਐਸਚਨ ਹੈ, ਸਿੱਖਿਆ ਦੇ ਅਧਿਕਾਰ ਨੂੰ ਕਿਸ ਸੋਧ ਅਧੀਨ ਮੌਲਿਕ ਅਧਿਕਾਰ ਬਣਾਇਆ ਗਿਆ? ਸਿੱਖਿਆ ਦੇ ਅਧਿਕਾਰ ਨੂੰ ਸੰਵਿਧਾਨ ਦੀ 86ਵੀਂ ਸੋਧ ਅਨੁਸਾਰ, 86th, 86ਵੀਂ ਸੋਧ ਅਨੁਸਾਰ ਮੌਲਿਕ ਅਧਿਕਾਰ 21A ਵਿੱਚ ਇਸ ਨੂੰ ਸ਼ਾਮਲ ਕੀਤਾ ਗਿਆ। ਸੋ ਪਿਆਰੇ ਵਿਦਿਆਰਥੀਓ, ਇਹ ਸੀਗਾ ਤੁਹਾਡਾ Sample Paper +1 Political Science ਦਾ 2023-24 ਲਈ, ਯਾਨੀ ਮਾਰਚ 2024 ਜਿਹੜਾ ਐਗਜ਼ਾਮ ਹੋਣਾ, ਉਹਨਾਂ ਰਿਲੇਟਡ ਜਿਹੜਾ ਸੈਂਪਲ ਪੇਪਰ ਤੁਹਾਨੂੰ ਦਿੱਤਾ ਗਿਆ ਵਾ। ਸੋ ਮੈਨੂੰ ਆਸ ਹੈ ਕਿ ਡੈਫੀਨੇਟਲੀ ਤੁਸੀਂ ਇਹ ਇੰਪੋਰਟੈਂਟ ਕੁਐਸਚਨ ਵੀ ਨੇ, ਤੁਹਾਡੀ ਹੈਲਪ ਕਰੇਗਾ। ਤੇ ਤੁਸੀਂ ਮੇਰੇ ਚੈਨਲ Concept Guru AK channel ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you, thank you very much. ਵੇਖਦੇ ਰਹੋ Concept Guru AK channel, live classes ਵੀ ਦੇਖਦੇ ਰਹੋ ਤੇ ਮੇਰੇ ਚੈਨਲ ਤੇ +1 ਨਾਲ ਰਿਲੇਟਡ ਜਿਹੜੀਆਂ ਵੀਡੀਓਜ਼ ਨੇ, ਉਹ ਵੀ ਜ਼ਰੂਰ ਦੇਖੋ। Thank you.